ਇੱਕ ਗੱਲ ਆਖਾਂ ਜੇ ਤੂੰ ਸੁਣਦਾ, ਤੇਰੇ ਬਿਨਾ ਤੇਰੇ ਪੁੱਤ ਦਾ ਨਹੀਂ ਸਰਦਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਤਿੱਕੜੀ ਨੂੰ ਤਾਂ ਤੁਸੀਂ ਜਾਣਦੇ ਹੀ ਹੋਵੋਗੇ, ਜੋ ਕਿ ਸੋਸ਼ਲ ਮੀਡੀਆ ਤੇ ਕਾਫੀ ਵਾਇਰਲ ਹੈ ਅਤੇ ਅਕਸਰ ਹੀ ਲੋਕਾਂ ਨੂੰ ਹਸਾਉਂਦੇ ਰਹਿੰਦੇ ਨੇ। ਉੱਥੇ ਹੀ ਤੁਹਾਨੂੰ ਦੱਸ ਦਈਏ, ਇਸ ਪਰਿਵਾਰ ਤੇ ਦੁੱਖਾਂ ਦਾ ਪਹਾੜ ਟੁੱਟ ਪਿਆ ਏ ਅਤੇ ਇਸ ਲੜਕੇ ਦੇ ਪਿਤਾ ਦੀ ਮੌਤ ਹੋ ਚੁੱਕੀ ਹੈ। ਹਾਲ ਹੀ ਵਿੱਚ ਇਸ ਲੜਕੇ ਵੱਲੋਂ ਆਪਣੇ ਫਾਦਰ ਦੇ ਨਾਲ ਇੱਕ ਵੀਡੀਓ ਸ਼ੇਅਰ ਕਰਦੇ ਹੋਏ ਕੈਪਸ਼ਨ ਦੇ ਵਿੱਚ ਲਿਖਿਆ ਗਿਆ, ਮੈਂ ਸਾਰਿਆਂ ਨੂੰ ਦੱਸਣਾ ਚਾਹਣਾ, ਡੈਡੀ ਨੂੰ ਪੰਜ ਤਰੀਕ ਰਾਤ ਨੂੰ ਹਾਰਟ ਅਟੈਕ ਆਇਆ, ਜਿਸ ਨਾਲ ਉਹਨਾਂ ਦੀ ਡੈਥ ਹੋ ਗਈ। ਮਿਹਰ ਕਰੇ ਵਾਹਿਗੁਰੂ ਮੇਰੇ ਡੈਡੀ ਨੂੰ ਆਪਦੇ ਚਰਨਾਂ 'ਚ ਨਿਵਾਸ ਦੇਣ। ਮਿਸ you ਬਾਪੂ। ਕੁਝ ਇਸ ਤਰੀਕੇ ਨਾਲ ਪੁੱਤ ਵੱਲੋਂ ਆਪਣੇ ਬਾਪ ਦੀ ਜਾਣਕਾਰੀ ਫੈਨਸ ਦੇ ਨਾਲ ਸਾਂਝੀ ਕੀਤੀ ਗਈ ਅਤੇ ਸਾਰੇ ਪਾਸੇ ਗਮਨੁਮਾ ਮਾਹੌਲ ਬਣ ਗਿਆ। ਵਲ ਤੁਸੀਂ ਵੀ ਪ੍ਰੇ ਕਰਨਾ ਕਿ ਪ੍ਰਮਾਤਮਾ ਇਸ ਪਰਿਵਾਰ ਨੂੰ ਇਸ ਦੁੱਖ ਦੀ ਘੜੀ ਨੂੰ ਸਹਿਣ ਦੀ ਸਮਰੱਥਾ ਬਖਸ਼ਣ। ਆਓ ਤੁਹਾਡੇ ਨਾਲ ਇਸ ਤਿੱਕੜੀ ਦੀ Last Video ਸਾਂਝੀ ਕਰਦੇ ਹਾਂ, ਕਿਉਂਕਿ ਇਸ ਤੋਂ ਬਾਅਦ ਇਹਨਾਂ ਦੇ ਫਾਦਰ ਕਿਸੇ ਵੀ ਵੀਡੀਓ ਵਿੱਚ ਮੌਜੂਦ ਨਹੀਂ ਹੋਣਗੇ।
ਡੈਡੀ ਚੱਲ। ਮਿਆਉ। ਉਹ ਡੈਡੀ, ਸ਼ੇਰ ਵਾਲਾ ਲਲਕਾਰਾ ਵਾ, ਸ਼ੇਰ ਵਾਲਾ।
ਉਹ ਸ਼ੇਰ ਵਾਲਾ ਕਿੱਥੋਂ ਮਰਾਂ? ਉਹਦੇ ਹੱਥ 'ਚ ਤਾਂ ਵੇਖ ਲੈ ਕੀ ਆ, ਮੇਰੀ ਤਾਂ ਆਵਾਜ਼ ਹੀ ਮਸਾਂ ਨਿਕਲੀ ਆ।